ਦੀ meeting ਸੱਦੀ ਹੈ। dgp ਸਮੇਤ ਜੋ ਕਿ ਸੀਨੀਅਰ ਪੁਲਿਸ ਅਧਿਕਾਰੀ ਇਸ meeting ਦੇ ਵਿੱਚ ਸ਼ਾਮਲ ਹੋਣਗੇ। ਪੰਜਾਬ ਭਵਨ ਦੇ ਵਿੱਚ ਸਵੇਰੇ 11 ਵਜੇ ਇਹ meeting ਹੋਣ ਜਾ ਰਹੀ ਹੈ। dgp ਸਮੇਤ ਸੀਨੀਅਰ ਪੁਲਿਸ ਅਧਿਕਾਰੀ ਇਸ meeting ਦੇ ਵਿੱਚ ਪਹੁੰਚਣਗੇ। ਸਾਰੇ ਜ਼ਿਲ੍ਹਿਆਂ ਦੇ DC ਤੇ ssp ਦੇ ਨਾਲ meeting ਹੋਵੇਗੀ। ਪੰਜ ਮੈਂਬਰੀ ਕੈਬਨਿਟ ਸਬ ਕਮੇਟੀ ਦੇ ਮੈਂਬਰ ਵੀ ਮੌਜੂਦ ਰਹਿਣਗੇ। ਨਸ਼ਿਆਂ ਦੇ ਖਿਲਾਫ ਦਰਅਸਲ ਕੈਬਨਿਟ ਸਬ ਕਮੇਟੀ ਬਣਾਈ ਗਈ ਹੈ। ਕੱਲ ਨਸ਼ਿਆਂ ਦੇ ਖਿਲਾਫ ਬਣਾਈ ਗਈ ਸੀ ਕੈਬਨਿਟ ਸਬ ਕਮੇਟੀ, ਜਿਸ ਦਾ ਕਿ ਗਠਨ ਕੀਤਾ ਗਿਆ, ਜਿਸ ਦੇ ਵਿੱਚ ਮੰਤਰੀ ਹਰਪਾਲ ਸਿੰਘ ਚੀਮਾ, ਅਮਨ ਅਰੋੜਾ, ਡਾਕਟਰ ਬਲਬੀਰ ਸਿੰਘ, ਲਾਲਜੀਤ ਸਿੰਘ ਭੁੱਲਰ ਤੇ ਤਰਨਪ੍ਰੀਤ ਸੌਂਦ ਸ਼ਾਮਲ ਨੇ। ਤਾਂ ਲਗਾਤਾਰ ਪੰਜਾਬ ਸਰਕਾਰ ਜੋ ਕਿ ਡਰੱਗਸ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। CM ਮਾਨ ਦੇ ਵੱਲੋਂ ਅੱਜ ਪੰਜਾਬ ਭਵਨ ਦੇ ਵਿੱਚ ਵੱਡੇ ਪੁਲਿਸ ਅਫਸਰਾਂ ਦੀ meeting ਸੱਦੀ ਗਈ ਹੈ। ਪੰਜਾਬ ਭਵਨ ਦੇ ਵਿੱਚ ਸਵੇਰੇ 11 ਵਜੇ ਇਹ meeting ਹੋਵੇਗੀ।
ਚੰਡੀਗੜ੍ਹ 'ਚ ਹੋਈ ਕੈਬਨਿਟ ਦੀ ਬੈਠਕ ਦੇ ਵਿੱਚ ਨਸ਼ੇ ਦੇ ਖਿਲਾਫ ਜਾਰੀ ਜੰਗ ਦੀ ਰਣਨੀਤੀ ਤੇ ਵੀ ਮੰਥਨ ਹੋਇਆ ਤੇ ਇੱਕ ਪੰਜ ਮੈਂਬਰੀ ਕੈਬਨਿਟ ਸਬ ਕਮੇਟੀ ਦੇ ਗਠਨ ਦਾ ਫੈਸਲਾ ਲਿਆ ਗਿਆ, ਜਿਸ ਦੀ ਕਮਾਨ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਸੌਂਪੀ ਗਈ ਹੈ ਤੇ ਇਸ ਕਮੇਟੀ ਦੇ ਵਿੱਚ ਅਮਨ ਅਰੋੜਾ, ਡਾਕਟਰ ਬਲਬੀਰ ਸਿੰਘ, ਲਾਲਜੀਤ ਸਿੰਘ ਭੁੱਲਰ ਅਤੇ ਤਰਨਪ੍ਰੀਤ ਸਿੰਘ ਸੌਂਦ ਨੂੰ ਵੀ ਮੈਂਬਰ ਬਣਾਇਆ ਗਿਆ ਹੈ। ਇਹ ਕਮੇਟੀ ਨਸ਼ੇ ਖਿਲਾਫ ਕੀਤੀ ਜਾ ਰਹੀ ਕਾਰਵਾਈ ਦੀ ਨਜ਼ਰਸਾਨੀ ਕਰੇਗੀ। ਉਧਰ ਵਿਰੋਧੀਆਂ ਵੱਲੋਂ ਨਸ਼ੇ ਦੇ ਮੁੱਦੇ ਤੇ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਤੇ ਸਵਾਲ ਇਸ ਕਮੇਟੀ ਨੂੰ ਲੈ ਕੇ ਵੀ ਚੁੱਕੇ ਜਾ ਰਹੇ ਨੇ।
ਗੱਲ ਇਹ ਹੈ ਕਿ ਅੱਜ ਕੈਬਨਿਟ ਸਬ ਕਮੇਟੀ ਕੀ ਕਰੂਗੀ ਵੱਖਰਾ, ਸਾਨੂੰ ਇਹ ਵੀ ਦੱਸੋ ਨਾ। ਇਹ ਬੜਾ ਵੱਡਾ ਡਰਾਮਾ ਕਰ ਦਿੰਦੇ ਆ ਵੀ ਬੜੀ ਵੱਡੀ ਚੇਂਜ ਕਰਤੀ ਜੀ, ਕੈਬਨਿਟ ਸਬ ਕਮੇਟੀ ਬਣਾਤੀ, ਉਹ ਕੀ ਕਰੂਗੀ? ਤੇ ਹੁਣ ਜ਼ਿੰਮੇਵਾਰੀ ਵੀ ਉਹਨਾਂ ਦੇ ਜ਼ਿਆਦਾ ਨਾਮ ਬਦਨਾਮ ਨਾ ਹੋਵੇ, ਹੁਣ ਚਾਰ ਬੰਦੇ ਹੋਰ ਵਿੱਚ ਪਾ ਦਿਓ ਵੀ ਉਹਨਾਂ ਦੀ ਜ਼ਿੰਮੇਵਾਰੀ ਪਾ ਦਿਓ ਵੀ ਕੱਲ ਨੂੰ ਕਹਿਣ ਵਾਲੇ ਬਣਾਂਗੇ ਵੀ ਕੈਬਨਿਟ ਸਬ ਕਮੇਟੀ ਬਣੀ ਸੀ। ਇਹਦੇ ਨਾਲ ਕੀ ਚੇਂਜ ਆਏਗੀ?
ਕਿ 10 ਦਿਨ ਚ ਨਸ਼ੇ ਖਤਮ ਕਰਾਂਗੇ, ਨਸ਼ਿਆਂ ਦਾ ਹੀ ਲੱਕ ਤੋੜ ਕੇ ਰੱਖ ਦਿਆਂਗੇ, ਕੋਈ ਨਸ਼ਾ ਵੇਚਣ ਵਾਲਾ ਛੱਡਾਂਗੇ ਨਹੀਂ। ਅੱਜ ਘਰੀ ਗਲੀ ਮਹੱਲੇ ਦੇ ਵਿੱਚ ਵੈਨ ਪੈ ਰਹੇ ਹੈ, ਲੋਕ ਤਰਾਹੀ ਤਰਾਹੀ ਕਰ ਰਹੇ ਹੈ। ਮੈਂ ਸਮਝਦਾ ਕਿ ਕਮੇਟੀ ਬਣਾਣੀ ਹੈ, ਅਗਰ ਇਹਦਾ ਫੈਸਲਾ ਅਗਰ ਤੁਸੀਂ ਕਰ ਹੀ ਲਿਆ ਹੈ, ਲੇਕਿਨ ਜ਼ਮੀਨ ਦੇ ਉੱਪਰ ਇਹ ਕਮੇਟੀ ਦਾ ਕੰਮ ਉਤਰਨਾ ਚਾਹੀਦਾ ਤੇ ਨਸ਼ਾ ਬੰਦ ਹੋਣ ਵਾਸਤੇ ਸਿੰਸੈਰਿਟੀ ਦੇ ਨਾਲ ਪ੍ਰਯਾਸ ਕਰਨੇ ਚਾਹੀਦੇ।
ਪ੍ਰਸ਼ਾਸਨ ਦੇ ਵੱਲੋਂ ਸੂਬੇ 'ਚ ਵੱਖ-ਵੱਖ ਥਾਵਾਂ ਤੇ ਨਸ਼ਾ ਤਸਕਰਾਂ ਦੇ ਵੱਲੋਂ ਨਸ਼ੇ ਦੀ ਕਮਾਈ ਦੇ ਨਾਲ ਬਣਾਈ ਪ੍ਰਾਪਰਟੀ ਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ ਤੇ ਦੂਜੇ ਪਾਸੇ ਹਾਈ ਲੈਵਲ ਕਮੇਟੀ। ਇਹ ਐਕਸ਼ਨ ਨਸ਼ੇ ਤੇ ਲਗਾਮ ਲਗਾਉਣ 'ਚ ਕਿੰਨਾ ਕਾਰਗਰ ਸਾਬਿਤ ਹੁੰਦਾ ਹੈ, ਦੇਖਣਾ ਹੋਵੇਗਾ। ਚੰਡੀਗੜ੍ਹ ਤੋਂ ਨਪਿੰਦਰ ਬਰਾੜ, News18 Punjab.